ਸਕੂਲ ਦੇ ਵਿਹੜੇ ਦੇ ਵਿੱਚ ਉੱਗੇ ਬੋਹੜ ਥੱਲੇ ਬੈਠੇ ਪ੍ਰਾਇਮਰੀ ਦੀ ਇੱਕ ਜਮਾਤ ਤੇ ਉਹਦੇ ਵਿੱਚ ਬੈਠੇ ਤਿੰਨ ਪੱਕੇ ਦੋਸਤ, ਜੋ ਦੋਸਤੀ ਨੂੰ ਜ਼ਿੰਦਗੀ ਤੋਂ ਵੀ ਜ਼ਿਆਦਾ ਵੱਡਾ ਮੰਨਦੇ ਆ। ਆਓ ਸੁਣਦੇ ਹਾਂ ਇੱਕ ਇਹ ਪ੍ਰੇਰਕ ਕਹਾਣੀ ਦੋਸਤੀ।
ਦੀਪ ਖਾਨਪੁਰੀ ਦੀ ਲਿਖੀ ਹੋਈ ਨਿੱਕੀ ਕਹਾਣੀ। ਸਕੂਲ ਦੇ ਵਿਹੜੇ ਵਿੱਚ ਉੱਗੇ ਹੋਏ ਬੋਹੜ ਦੇ ਥੱਲੇ ਮਾਸਟਰ ਜੀ ਨੇ ਪੰਜਵੀਂ ਜਮਾਤ ਦੀ ਕਲਾਸ ਲਾਈ ਹੋਈ ਸੀ। ਸਾਰੇ ਬੱਚੇ ਕਿਤਾਬਾਂ ਆਪਣੇ ਬੈਗ ਦੇ ਉੱਤੇ ਰੱਖ ਕੇ ਬੈਠੇ ਹੋਏ ਸੀ ਅਤੇ ਬੱਚਿਆਂ ਦੀ ਕਤਾਰ ਦੇ ਸਭ ਤੋਂ ਮੂਹਰੇ ਚੰਦਨ, ਹਰਨਾਮ ਅਤੇ ਕੁਲਜੀਤਾ, ਜੋ ਕਿ ਪੱਕੇ ਆੜੀ ਸੀ, ਬੈਠੇ ਹੋਏ ਸੀ। ਮਾਸਟਰ ਜੀ ਦੀਆਂ ਗੱਲਾਂ ਨੂੰ ਬੜੇ ਧਿਆਨ ਨਾਲ ਉਹ ਸੁਣ ਰਹੇ ਸੀ। ਜਦੋਂ ਸਬਕ ਪੂਰਾ ਹੋਇਆ ਤਾਂ ਮਾਸਟਰ ਜੀ ਨੇ ਬੱਚਿਆਂ ਨੂੰ ਪੁੱਛਣਾ ਸ਼ੁਰੂ ਕਰ ਦਿੱਤਾ ਵੀ ਤੁਸੀਂ ਵੱਡੇ ਹੋ ਕੇ ਕੀ ਬਣੋਗੇ? ਭਵਿੱਖ ਦੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਅਤੇ ਪੜ੍ਹ ਲਿਖ ਕੇ ਆਪਦੀ ਜ਼ਿੰਦਗੀ ਦੇ ਟੀਚਿਆਂ ਬਾਰੇ ਦੱਸੋ। ਸਭ ਤੋਂ ਮੂਹਰੇ ਬੈਠੇ ਚੰਦਨ ਤੋਂ ਪੁੱਛਿਆ, ਅੱਛਾ ਤੂੰ ਦੱਸ ਵੱਡਾ ਹੋ ਕੇ ਕੀ ਬਣੇਗਾ? ਮਾਸਟਰ ਜੀ, ਮੈਂ ਤਾਂ ਫੌਜੀ ਬਣੂੰਗਾ। ਸ਼ਾਬਾਸ਼, ਚੱਲ ਹੁਣ ਤੂੰ ਦੱਸ ਹਰਨਾਮਾ, ਹਰਨਾਮਿਆ ਕੀ ਬਣੇਗਾ? ਮਾਸਟਰ ਜੀ, ਮੈਂ ਤਾਂ ਡਰਾਈਵਰ ਬਣੂੰਗਾ। ਅੱਛਾ ਠੀਕ ਹੈ। ਕੁਲਜੀਤੇ ਤੂੰ ਦੱਸ ਕੀ ਬਣੇਗਾ? ਮਾਸਟਰ ਜੀ, ਮੈਂ ਤਾਂ ਇੱਕ ਵੱਡਾ ਡਾਕਟਰ ਬਣੂੰਗਾ। ਮਾਸਟਰ ਜੀ ਹੱਸ ਪਏ ਅਤੇ ਬੋਲੇ, ਓਏ ਉੱਦਾਂ ਤਾਂ ਤੁਸੀਂ ਹਰ ਵੇਲੇ ਇੱਕੋ ਥਾਲੀ 'ਚ ਖਾਂਦੇ ਹੋ, ਇਕੱਠੇ ਖੇਡਦੇ ਹੋ, ਹੈਂ, ਪਰ ਹੁਣ ਤੁਸੀਂ ਕਿੱਧਰ ਅਲੱਗ-ਅਲੱਗ ਨੂੰ ਹੋ ਤੁਰੇ? ਮੈਨੂੰ ਤਾਂ ਲੱਗਦਾ ਸੀ ਤਿੰਨਾਂ ਦੀ ਇੱਕੋ ਰਾਏ ਹੋਊਗੀ। ਸਰ, ਅਸੀਂ ਤਾਂ ਤਿੰਨਾਂ ਨੇ ਆਹੀ ਬਣਨਾ। ਕਿਉਂ ਓਏ ਹਰਨਾਮੇ? ਮਾਸਟਰ ਜੀ, ਗੱਲ ਪਤਾ ਕੀ ਹੈ, ਜਦੋਂ ਚੰਦਨ ਫੌਜੀ ਬਣੂਗਾ, ਜੇ ਉਹਦੀ ਗੋਲੀ ਵੱਜੀ ਤਾਂ ਮੈਂ ਡਰਾਈਵਰ ਹੋਊਂਗਾ, ਫਟਾਫਟ ਉਹਨੂੰ ਹਸਪਤਾਲ ਲੈ ਜਾਊਂਗਾ ਅਤੇ ਉੱਥੇ ਕੁਲਜੀਤਾ ਡਾਕਟਰ ਹੋਊਗਾ, ਉਹ ਚੰਦਨ ਦਾ ਇਲਾਜ ਕਰ ਦੂਗਾ। ਅਸੀਂ ਕਿਸੇ ਵੀ ਕੀਮਤ 'ਤੇ ਆਪਣੀ ਦੋਸਤੀ ਨੂੰ ਗਵਾਉਣਾ ਨਹੀਂ ਚਾਹੁੰਦੇ। ਬੱਚਿਆਂ ਦੀ ਭੋਲੀ ਜਿਹੀ ਅਤੇ ਦਿਲ ਨੂੰ ਟੁੰਬਣ ਵਾਲੀ ਗੱਲ ਸੁਣ ਕੇ ਕੁਝ ਸਮੇਂ ਲਈ ਮਾਸਟਰ ਜੀ ਵੀ ਖਾਮੋਸ਼ ਹੋ ਗਏ।
ਅਸੀਂ ਕਈ ਵਾਰੀ ਭੁੱਲ ਜਾਂਦੇ ਹਾਂ ਕਿ ਦੋਸਤੀ ਸਿਰਫ ਖੇਡਣ, ਖਾਣ, ਤੁਰਨ ਫਿਰਨ ਵਾਸਤੇ ਹੀ ਹੁੰਦੀ ਹੈ। ਇਕੱਲਾ ਖੇਡਣ ਖਾਣ ਵਾਸਤੇ ਦੋਸਤੀ ਨਹੀਂ ਹੁੰਦੀ, ਦਿਲ ਦੇ ਰਿਸ਼ਤੇ ਦੀ ਗੱਲ ਹੁੰਦੀ ਹੈ ਦੋਸਤੀ। ਕੀ ਤੁਹਾਡੇ ਕੋਲ ਕੋਈ ਚੰਦਨ, ਹਰਨਾਮ ਜਾਂ ਕੁਲਜੀਤੇ ਵਰਗਾ ਦੋਸਤ ਹੈ? ਜੇ ਕੋਈ ਇਹੋ ਜਿਹਾ ਦੋਸਤ ਹੈ ਤਾਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਅਗਲੀ ਕਹਾਣੀ ਦੇ ਨਾਲ, ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪੈਣਾ ਬਾਕੀ ਦੀਆਂ ਕਹਾਣੀਆਂ ਦੇਖਣ ਵਾਸਤੇ। ਜੈ ਹਿੰਦ।